ਬੀਜੇਪੀ ਵੱਲ ਦੇਖ ਰਹੇ ਨੇ ਲੋਕ, ਚਾਹੁੰਦੇ ਨੇ ਕਿ ਹਰੇਕ ਹਲਕੇ 'ਚ, ਜਿਵੇਂ ਸ਼ਾਹਪੁਰ ਜੀ ਚੰਗੇ ਇੱਕ ਇਹਨਾਂ ਦੇ ਪਿਤਾ ਜੀ ਦਾ ਐਡਾ ਵੱਡਾ ਨਾਮ ਹੈ, ਇੱਕ ਪਰਸਨ ਵੀ ਕੋਈ ਉਂਗਲ ਨਹੀਂ ਚੱਕ ਸਕਦਾ ਇਹਨਾਂ ਦੇ ਖਿਲਾਫ। ਲੈਂਦੇ ਮੈਨੂੰ ਸ਼ਰਮ ਆਉਂਦੀ ਉਸ ਬੰਦੇ ਦਾ ਨਾਂ ਲੈਣ ਜੋਗਾ ਵੀ ਨਹੀਂ ਹੈ ਉਹ ਬੰਦਾ। ਜੇ ਆਪਣੇ ਮੂੰਹ ਤੋਂ ਉਹਦਾ ਨਾਮ ਵੀ ਲਵਾਂ, ਉਹ ਵੀ ਮੈਂ ਆਪਣੀ ਉਹ ਸਮਝਦਾ ਕਿ ਇਹ ਬੰਦੇ ਦਾ ਨਾਮ ਲੈ ਰਿਹਾ ਮੈਂ। ਮੈਂ ਨਾ ਭਾਈ ਨਾਭੇ ਲਈ ਵਧੀਆ ਚੀਜ਼ ਹਾਂ,
ਨਹੀਂ, ਬਹੁਤ ਵੈਰੀ ਗੁੱਡ। ਅਸੀਂ ਵੀ ਲੰਘ ਜਾ ਕਰਾਂਗੇ
ਤੁਸੀਂ ਇੱਥੋਂ ਬਹਿ ਜਾ।
ਟਾਈਮਿੰਗ ਟਾਈਮਿੰਗ ਬਹੁਤ ਵਧੀਆ, ਟਾਈਮਿੰਗ ਬਹੁਤ ਵਧੀਆ।
ਸਾਨੂੰ ਵਰਿੰਦਾਵਨ ਜਾਣਾ ਸਭ ਤੋਂ।
ਹਾਂ, ਟਾਈਮਿੰਗ ਬਹੁਤ ਸਾਰਿਆਂ ਨੂੰ।
ਚੌਵੀ ਦੀ ਚਿੱਠੀ ਹੈ, ਦੋ ਪ੍ਰਪੋਜ਼ਲ ਰੇਲਵੇ ਬੋਰਡ ਨੂੰ ਗਏ ਨੇ ਮੇਰੀ ਚਿੱਠੀ ਤੋਂ ਬਾਅਦ। ਇਹਦੇ 'ਚ ਮੈਂ ਬਠਿੰਡੇ ਤੋਂ ਸ਼ਤਾਬਦੀ ਮੰਗੀ ਹੈ ਸੈਂਟਰ ਤੋਂ, ਵਾਇਆ ਪਟਿਆਲਾ ਦਿੱਲੀ ਤੋਂ। ਉਹਦੇ 'ਚ ਸ਼ਾਹਪੁਰ ਜੀ ਬੜੀ ਚਿੰਤਾ ਕਰਦੇ ਸੀ, ਇਹਨਾਂ ਦੇ ਕਹੇ ਤੇ ਕਿ ਨਾਭਾ ਵਿਧਾਨ ਸਭਾ ਹਲਕੇ ਨੂੰ ਅੱਠ ਵੱਜ ਕੇ ਚੌਦਾਂ ਮਿੰਟ ਤੇ ਸ਼ਤਾਬਦੀ ਇੱਥੇ ਰੁਕਿਆ ਕਰੂਗੀ, ਅੱਠ ਵੱਜ ਕੇ ਸੋਲਾਂ ਮਿੰਟ ਤੇ ਚੱਲੂਗੀ ਇੱਥੇ, ਤੇ ਉਹੀ ਸ਼ਤਾ ਗੱਡੀ ਸ਼ਾਮ ਨੂੰ ਪੰਜ ਵੱਜ ਕੇ ਅਠੱਤੀ ਮਿੰਟ ਤੇ ਨਾਭੇ ਰੁਕਿਆ ਕਰੂਗੀ, ਪੰਜ ਵੱਜ ਕੇ ਚਾਲੀ ਮਿੰਟ ਤੇ ਇੱਥੋਂ ਚੱਲ ਪਿਆ ਕਰੂਗੀ।
ਕਿਹੜੀ ਡੇਟ ਤੋਂ ਸ਼ੁਰੂ ਹੋਊਗੀ?
ਆਹ ਪ੍ਰਪੋਜ਼ਲ ਬਣ ਚੁੱਕਿਆ ਜੀ, ਰੇਲਵੇ ਬੋਰਡ ਕੋਲ ਗਿਆ। ਚਿੱਠੀ ਤੁਹਾਨੂੰ ਸਾਰਿਆਂ ਨੂੰ ਦੇ ਦਾਂਗੇ, WhatsApp ਤੇ ਵੀ ਭੇਜ ਦੂੰਗਾ। ਤੇ ਜਿਹੜੀ ਆਹ ਸ਼ਤਾਬਦੀ ਹੈਗੀ, ਛੇ ਵੱਜ ਕੇ ਦਸ ਮਿੰਟ ਤੇ ਅੰਬਾ- ਉੱਥੋਂ ਬਠਿੰਡੇ ਤੋਂ ਚੱਲਿਆ ਕਰੂਗੀ, ਇੱਕ ਵੱਜ ਕੇ ਪੱਚੀ ਮਿੰਟ ਤੇ ਨਿਊ ਦਿੱਲੀ ਰੇਲਵੇ ਸਟੇਸ਼ਨ ਪਹੁੰਚੂਗੀ ਇੱਕ ਪੱਚੀ ਤੇ। ਤੇ ਉਹੀ ਟ੍ਰੇਨ ਨਾਭੇ ਜਿਹੜੀ ਸਵੇਰੇ ਪਹੁੰਚੂਗੀ ਅੱਠ ਚੌਦਾਂ ਤੇ, ਅੱਠ ਸੋਲਾਂ ਤੇ ਚੱਲੂਗੀ, ਤੇ ਸ਼ਾਮ ਨੂੰ ਪੰਜ ਵੱਜ ਕੇ ਅਠੱਤੀ ਮਿੰਟ ਤੇ ਨਾਭੇ ਦੇ ਲੋਕ ਇੱਥੇ ਉਤਰ ਜਾਇਆ ਕਰਨਗੇ। ਆਹ ਨਾਭੇ ਵਿਧਾਨ ਸਭਾ ਹਲਕੇ ਲਈ ਮੈਂ ਅੱਜ ਦੇਣ ਆਇਆ ਸੀ, ਕਿਉਂਕਿ ਪਾਰਟੀ ਦਾ ਮੈਂ ਤਾਂ ਇੱਕ ਵਰਕਰ ਹਾਂ ਪਾਰਟੀ ਦਾ, ਆਪਾਂ ਸਾਰੇ ਰਲ ਮਿਲ ਕੇ ਐਫਰਟ ਕਰ ਕੀਤੇ ਨੇ, ਤੇ ਉਹਦੇ 'ਚ ਨਾਭਾ ਵਿਧਾਨ ਸਭਾ ਹਲਕੇ ਨੂੰ ਸ਼ਾਹਪੁਰ ਜੀ ਦੇ ਕਹੇ ਤੇ ਆਹ ਟਾਈਮ ਮੈਂ ਪਵਾਇਆ ਹੈਗਾ ਕਿ ਨਾਭੇ ਸਟਾਪੇਜ ਹੋਵੇ।
ਅੰਦਾਜ਼ਾ ਕਿੰਨੀ ਕੁ ਦੇਰ ਨੂੰ ਸਟਾਰਟ ਹੋ ਜੂਗੀ?
ਆਹ ਜੀ ਐਗਜ਼ੈਕਟ ਤਾਂ ਮੈਂ ਤੁਹਾਨੂੰ ਦਿੱਲੀ ਗੱਲ ਕਰਨ ਤੋਂ ਬਾਅਦ ਦੱਸ ਦੂੰਗਾ ਟਾਈਮ ਕਿਉਂਕਿ ਬਕਾਇਦਾ ਇਹਦਾ ਅਨਾਉਂਸਮੈਂਟ ਹੋਊਗੀ, ਸਾਰਾ ਕੁਝ ਹੋਊਗਾ।
ਜੀ,
ਪ੍ਰਪੋਜ਼ਲ ਮੈਂ ਤੁਹਾਨੂੰ ਭੇਜ ਦਿੰਦਾ। ਦੋ ਦੋ ਪ੍ਰਪੋਜ਼ਲ ਗਏ ਨੇ ਬਣ ਕੇ ਦੋ ਟ੍ਰੇਨਸ ਤੇ।
ਫਾਟਕਾਂ ਦੇ ਉੱਪਰ ਓਵਰਬ੍ਰਿਜ ਜਾਂ ਅੰਡਰ ਬ੍ਰਿਜ ਬਣਨੇ ਪੈਂਡਿੰਗ ਨੇ, ਜਿਵੇਂ ਸੂਈ ਰੋਡ ਦੇ ਉੱਪਰ, ਕਿ ਉਹ ਦੁਬਾਰਾ ਕਿਉਂ ਨਹੀਂ ਰੇਲਵੇ ਵਿਭਾਗ ਵੱਲੋਂ ਕੁਛ ਕੀਤਾ ਜਾਂਦਾ?
ਨਹੀਂ, ਦੇਖੋ, ਇਹਦੇ 'ਚ ਜਿਹੜੇ ਅੰਡਰ ਬ੍ਰਿਜ ਜਾਂ ਓਵਰ ਬ੍ਰਿਜ ਬ੍ਰਿਜ ਦੀ ਗੱਲ ਕਰਦੇ ਆ, ਸੈਂਟਰ ਤਾਂ ਕਰਨਾ ਚਾਹੁੰਦਾ ਹੁੰਦਾ ਸਾਰੇ ਕੰਮ। ਜਿਵੇਂ ਪਟਿਆਲਾ ਨਾਭਾ ਰੋਡ ਆ, ਫੋਰ ਲੇਨਿੰਗ ਕਰਾਉਣ ਲਈ ਬੱਤੀ ਕਰੋੜ ਬਵੰਜਾ ਲੱਖ ਰੁਪਏ ਦੀ ਦੋ ਹਜ਼ਾਰ ਉੱਨੀ ਦੀ ਪਾਸ ਕਰਾਈ ਹੋਈ ਹੈ, ਲੇਕਿਨ ਪੰਜਾਬ ਸਰਕਾਰ, ਉਦੋਂ ਦੀ ਕਾਂਗਰਸ ਸਰਕਾਰ ਤੇ ਹੁਣ ਦੀ ਆਮ ਆਦਮੀ ਪਾਰਟੀ ਸਰਕਾਰ, ਡੀਪੀਆਰ ਹੀ ਨਹੀਂ ਭੇਜਦੇ। ਤੇ ਜਿਹੜੇ ਰੇਲਵੇ ਓਵਰ ਬ੍ਰਿਜਸ ਦੀ ਗੱਲ ਕਰਦੇ ਜਾਂ ਹੋਰ ਚੀਜ਼ਾਂ ਹੈਗੀਆਂ, ਉਹਦੇ 'ਚ ਵੀ ਆਪਾਂ ਨੂੰ ਐਫਰਟ ਕਰਕੇ, ਜਿਵੇਂ ਮੇਰੇ ਧਿਆਨ 'ਚ ਲਿਆਓ ਜਿੱਥੇ ਜੋ ਚੀਜ਼ ਹੈਗੀ ਹੈ, ਐਫਰਟ ਕਰਕੇ ਆਪਾਂ ਨਾਭਾ ਵਿਧਾਨ- ਸ਼ਾਹਪੁਰ ਜੀ ਨੂੰ ਦੱਸੋ, ਸਾਰਿਆਂ ਨੂੰ ਦੱਸੋ। ਜਿਵੇਂ ਕੁਲਵਿੰਦਰ ਜੀ ਦੱਸਦੇ ਨੇ ਵੀ ਪੰਜਾਬ ਸਰਕਾਰ ਨੇ ਇਨੀਸ਼ੀਏਟਿਵ ਨਹੀਂ ਲਿਆ, ਹਿੱਸਾ ਨਹੀਂ ਪਾਇਆ, ਕਿਉਂਕਿ ਮੈਚਿੰਗ ਗ੍ਰਾਂਟ ਪਾਉਣੀ ਪੈਂਦੀ ਹੁੰਦੀ ਹੈ, ਤੇ ਉਹਦੇ 'ਚ ਐਗਜ਼ੈਕਟ ਜੋ ਫਿਗਰ ਹੋਊਗੀ, ਕਿਉਂ ਨਹੀਂ ਕੀਤਾ ਗਿਆ, ਉਹ ਤਾਂ ਡਾਟਾ ਦੇਖ ਕੇ ਮੈਂ ਦੱਸ ਸਕਦਾ ਤੁਹਾਨੂੰ। ਲੇਕਿਨ ਆਉਣ ਵਾਲੇ ਸਮੇਂ 'ਚ ਮੈਂ ਦੱਸਣਾ ਚਾਹੁੰਦਾ, ਭਾਰਤੀ ਜਨਤਾ ਪਾਰਟੀ ਜਿਹੜੇ ਸਾਡੇ ਆਉਣ ਵਾਲੇ ਸਾਲ ਹੈਗੇ ਨੇ, ਪੂਰੇ ਤਕੜੇ ਹੋ ਕੇ ਭਾਰਤੀ ਜਨਤਾ ਪਾਰਟੀ ਪੰਜਾਬ ਦੇ ਲੋਕਾਂ ਤੇ ਜਿਹੜੇ ਡਿਵੈਲਪਮੈਂਟ ਦੇ ਪ੍ਰੋਜੈਕਟ ਹੈਗੇ, ਜਿਹੜੇ ਪੂਰੇ ਹਿੰਦੁਸਤਾਨ ਜਾ ਰਹੇ, ਉਹ ਵੀ ਪੰਜਾਬ 'ਚ ਪੂਰੇ ਦੇ ਪੂਰੇ ਆਉਣਗੇ। ਕੋਈ ਵੀ ਪ੍ਰੋਜੈਕਟ ਐਸਾ ਨਹੀਂ ਹੈ ਜਿਹੜਾ ਪੰਜਾਬ 'ਚ ਨਾ ਆਵੇ, ਚਾਹੇ ਉਹ ਰੇਲਵੇ ਦਾ ਹੋਵੇ, ਚਾਹੇ ਕੋਈ ਇਨਫਰਾਸਟ੍ਰਕਚਰ ਦਾ ਹੋਵੇ, ਚਾਹੇ ਹੋਸਪਿਟਲਸ ਦਾ ਹੋਵੇ, ਉਹ ਸਾਰੀਆਂ ਚੀਜ਼ਾਂ ਬਣਦਾ ਚੀਜ਼ ਪਟਿਆਲਾ ਜ਼ਿਲ੍ਹੇ ਲਈ ਲੈ ਕੇ ਆਵਾਂਗੇ। ਦੇਖੋ, ਇਹਦੇ 'ਚ ਮੈਨੂੰ ਪਤਾ ਲੱਗਿਆ ਹੈਗਾ ਕਿ ਜਿਹੜਾ ਪੰਕਜ ਪੱਪੂ ਆ, ਇਹਨਾਂ ਨੂੰ ਹੀ ਚਾਹੁੰਦੇ ਨੇ ਉਹਦੀ ਘਰ ਵਾਲੀ ਸੁਜਾਤਾ ਜਿਹੜੀ ਹੈਗੀ ਹੈ, ਉਹਨੂੰ ਵੀ ਪ੍ਰਧਾਨ ਰੱਖਿਆ ਜਾਵੇ ਕਿਸੇ ਤਰੀਕੇ। ਐਮ ਜਿਹੜੇ ਐਮ ਸੀ ਨੇ ਇੱਥੋਂ ਦੇ, ਉਹਨਾਂ ਨੂੰ ਦਬਾਇਆ ਜਾ ਰਿਹਾ। ਤੇਈ ਐਮ ਸੀ ਤੋਂ ਉੱਨੀ ਐਮ ਸੀ ਤਾਂ ਟੋਟਲੀ ਉਲਟ ਨੇ ਕਿ ਕਿਸੇ ਤਰੀਕੇ ਉਹਨਾਂ ਤੋਂ ਖਹਿੜਾ ਛੁਡਾਇਆ ਜਾਵੇ, ਨਵਾਂ ਪ੍ਰਧਾਨ ਲਾਇਆ ਜਾਵੇ, ਇਲਾਕੇ ਦੀ ਸੇਵਾ ਕੀਤੀ ਜਾਵੇ। ਲੇਕਿਨ ਜਿਹੜੇ ਹਲਕੇ ਦੇ ਵਿਧਾਇਕ ਨੇ ਜਾਂ ਹਲਕੇ ਦੇ ਹੋਰ ਲੋਕ ਨੇ, ਉਹ ਚਾਹੁੰਦੇ ਨੇ ਕਿ ਇੱਕ ਜਿਸ ਜਿਸ ਬੰਦੇ ਤੇ ਇਲਜ਼ਾਮ ਹੀ ਲੱਗ ਗਏ, ਫੜਿਆ ਗਿਆ, ਦੋਸ਼ੀ ਕਰਾਰ ਹੋ ਗਿਆ, ਕਿ ਪਰਚਾ ਦਰਜ ਹੋ ਗਿਆ ਕਿ ਤੁਹਾਡੇ ਤੇ ਟਰਾਲੀਆਂ ਚੋਰੀਆਂ ਕਰਨ ਦਾ ਦੋਸ਼ ਹੈਗਾ, ਕਿਸਾਨਾਂ ਨੇ ਕਿਸਾਨ ਯੂਨੀਅਨ ਨੇ ਧਰਨਾ ਲਾਉਣਾ ਪਿਆ ਉਹਨਾਂ ਨੂੰ, ਤਾਂ ਤੁਸੀਂ ਪਰਚਾ ਦਰਜ ਕੀਤਾ। ਤੁਸੀਂ ਇਸ ਤੋਂ ਕੀ ਇਨਸਾਫ ਦੀ ਮੰਗ ਰੱਖ ਸਕਦੇ ਆ, ਆਪਾਂ ਉਮੀਦ ਕਰ ਸਕਦੇ ਹਾਂ? ਲੇਕਿਨ ਇੱਕ ਚੀਜ਼ ਮੈਂ ਕਹਿਣਾ ਚਾਹੁੰਦਾ, ਕਿਸੇ ਐਮਸੀ ਨਾਲ ਜੇ ਕਿਸੇ ਤਰ੍ਹਾਂ ਧੱਕਾ ਹੁੰਦਾ, ਉਹ ਮੈਨੂੰ ਸੰਪਰਕ ਕਰੇ, ਮੈਂ ਦੇਖਦਾ ਕਿਵੇਂ ਕੋਈ ਧੱਕਾ ਕਰਦਾ।